ਜਿੰਦਾਬਾਦ ਜਿੰਦਾਬਾਦ ਸਰਕਾਰ ਦਾ ਜਿੰਦਾਬਾਦ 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 ਮੇਕਾ ਜਿੰਦਾਬਾਦ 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 ਸਭ ਮੇਕਾ ਜਿੰਦਾਬਾਦ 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 ਅੱਜ ਮਰਦਾਬਾਦ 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 ਜ਼ਿੰਦਾਗਿਰਦੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਜ਼ਿੰਦਾਗਿਰਦੀ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ تا زندہ باد زندہ ਜਿੰਦਾਬਾਦ ਜਿੰਦਾਬਾਦ ਮੁਲਾਜ਼ਮ ਇਕਤਾ ਜਿੰਦਾਬਾਦ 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 ਦੋਚੀਆ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਦੋਚੀਆ ਨੂੰ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਜਿੰਦਾਬਾਦ ਮੁਲਾਜ਼ਮ ਇਕਤਾ ਜਿੰਦਾਬਾਦ ਜਿੰਦਾਬਾਦ ਦੋਚੀ ਨੂੰ ਗ੍ਰਿਫਤਾਰ ਕਰੇ ਗ੍ਰਿਫਤਾਰ ਕਰੋ ਗ੍ਰਿਫਤਾਰ ਕਰੋ ਦੋਚੀ ਨੂੰ ਗ੍ਰਿਫਤਾਰ ਕਰੋ ਨਹੀਂ ਕਰੇ ਸਰ ਸਾਡਾ ਇੱਥੇ ਕੋਈ ਵੀ ਮੁਲਾਜ਼ਮ ਸੇਫ ਨਹੀਂ ਹੈ ਅਸੀਂ ਸੰਗਤ ਦੀ ਸੇਵਾ ਕਰਨ ਲਈ ਲੋਕਾਂ ਦੀ ਸੇਵਾ ਕਰਨ ਲਈ ਅਤੇ ਦਿਨ ਰਾਤ ਡਿਊਟੀਆਂ ਕਰ ਰਹੇ ਮੁਲਾਜ਼ਮਾਂ ਦੇ ਉੱਪਰ ਤੱਕੇਸ਼ਾਈ ਕਰਨਾ ਮੁਲਾਜ਼ਮਾਂ ਦੇ ਹੱਥੋਪਾਈ ਕਰਨਾ ਸਾਡੇ ਸੀਨੀਅਰ ਡਾਕਟਰ ਜਸਕਰਨ ਸਿੰਘ ਉਹਨਾਂ ਦੀ ਪੱਗ ਲਾਈ ਗਈ ਹੈ ਉਹਨਾਂ ਨੂੰ ਬੇਸਬਾਲ ਨਾਲ ਕੁੱਟਿਆ ਗਿਆ ਉਸ ਦੇ ਰੋਸ ਵਜੋਂ ਜਿਹੜੀ ਸਾਡੀ ਸਾਰੀਆਂ ਮੁਲਾਜ਼ਮ ਜਥੇ ਬੰਦੀਆਂ ਅਜੇ ਤੇ ਅੱਜ ਦਾ ਜਿਹੜਾ ਸਾਡਾ ਐਕਸ਼ਨ ਹੈ ਇਹ ਸਿਰਫ ਸਾਡਾ ਸੀਐਸਸੀ ਲੋਪੋਕੇ ਦਾ ਹੈ ਜੇ ਸਾਨੂੰ ਇਨਸਾਫ ਨਾ ਮਿਲਿਆ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤੇ ਜਿਹੜਾ ਸਾਡਾ ਸੰਘਰਸ਼ ਆ ਇਹ ਜ਼ਿਲ੍ਹਾ ਲੈਵਲ ਤੇ ਵੀ ਚੱਲੇਗਾ ਤੇ ਸਟੇਟ ਲੈਵਲ ਤੱਕ ਅਸੀਂ ਜਾਵਾਂਗੇ ਕਿੰਨੇ ਦਿਨ ਹੋ ਗਏ ਅੱਜ ਓਪੀਡੀ ਬੰਦ ਹੋਈ ਸਾਡੇ ਅੱਜ ਤੀਸਰਾ ਦਿਨ ਆ ਜੀ ਇਹ ਕਿੰਨੇ ਦਿਨ ਚੱਲੇਗਾ ਇਹ ਸਾਡਾ ਜਿੰਨਾ ਚਿਰ ਤੱਕ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਸਾਡਾ ਸੰਘਰਸ਼ ਇਸੇ ਤਰ੍ਹਾਂ ਹੀ ਚੱਲੇਗਾ ਸਾਡਾ ਕੋਈ ਵੀ ਕੰਮ ਸਿਰਫ ਐਮਰਜੈਂਸੀ ਸਭਾਵਾਂ ਨੂੰ ਅਸੀਂ ਜਾਰੀ ਰੱਖਾਂਗੇ ਬਾਕੀ ਸਾਰੇ ਸਾਡੇ ਕੰਮ ਠਾਪ ਸਭਾਵਾਂ ਚੱਲਣ ਆਪਣੀ ਠਾਪ ਰਹਿਣਗੀਆਂ ਜਿੰਨਾ ਚਿਰ ਤੱਕ ਦੋਸ਼ੀ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਮਰੀਜ਼ ਇੱਥੇ ਆ ਰਹੇ ਆ ਪਰੇਸ਼ਾਨ ਮਰੀਜ਼ ਪਰੇਸ਼ਾਨ ਅਸੀਂ ਮਰੀਜ਼ਾਂ ਕੋ ਮਾਫੀ ਮੰਗਦੇ ਆ ਕਿ ਸਿਰਫ ਅਸੀਂ ਵੀ ਆਪਣੀ ਜਿਹੜੀ ਸੈਲਫ ਰਿਸਪੈਕਟ ਵਾਸਤੇ ਤੇ ਆਪਣੀ ਸੇਫਟੀ ਵਾਸਤੇ ਅਸੀਂ ਜਿਹੜਾ ਵਾ ਇਹ ਆਪਣਾ ਬੰਦ ਕਰ ਕਰ ਰਹੇ ਆ ਸੰਘਰਸ਼ ਕਰ ਰਹੇ ਆ ਸਾਨੂੰ ਹੀਗਾ ਕੋਈ